ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ, ਜਿਵੇਂ ਘਿਓ ਤੋਂ ਜਿਹੜਾ ਬਚ ਜਾਂਦਾ ਨਾ khurchan mawa, ਆਹ ਵਾਲਾ ਆਪਣੇ ਕੋਲ ਇੱਕ ਕੌਲੀ ਸਾਰੀ ਹੈਗੀ ਹੈ ਜੀ ਇਹ khurchan ਦੀ। ਆਪਾਂ ਇਹਦੇ ਉੱਤੋਂ ਇੱਕ ਬਹੁਤ ਹੀ ਵਧੀਆ ਸਵਾਦਿਸ਼ਟ mithai ਬਣਾ ਰਹੇ ਹਾਂਗੇ। ਆਪਾਂ ਬਣਾ ਰਹੇ ਹਾਂਗੇ ਬੇਸਣ ਦੇ ਨਾਲ। ਆਪਾਂ ਥੋੜ੍ਹਾ ਜਿਹਾ ਬੇਸਣ ਲੈਤਾ, ਤੁਸੀਂ ਚਾਹੋ ਤਾਂ ਇਹਦੇ ਵਿੱਚ ਆਟਾ ਵੀ ਪਾ ਸਕਦੇ ਹੋ ਜੀ, ਆਪਾਂ ਸੂਜੀ ਵੀ ਪਾ ਸਕਦੇ ਹਾਂ, ਮੈਦਾ ਵੀ ਪਾ ਸਕਦੇ ਹਾਂ। ਅਸੀਂ ਪਾ ਰਹੇ ਹਾਂ ਜੀ ਬੇਸਣ, ਥੋੜ੍ਹੀ ਜਿਹੀ ਲੈਤੀ ਹੈ ਜੀ ਆਪਾਂ, ਉਸ ਹਿਸਾਬ ਨਾਲ ਲੈਤੀ ਆਪਾਂ ਚੀਨੀ ਅਤੇ ਥੋੜ੍ਹਾ ਲੈਤਾ ਆਪਾਂ ਡਰਾਈ ਫਰੂਟ। ਇੱਕ ਥੋੜ੍ਹਾ ਜਿਹਾ ਲਵਾਂਗੇ ਜੀ ਆਪਾਂ ਘਿਓ। ਘਿਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਬੇਸਣ ਨੂੰ ਭੁੰਨਾਂਗੇ। ਲਓ ਜੀ, ਆਪਾਂ ਘਿਓ ਲੈਤਾ ਥੋੜ੍ਹਾ ਜਿਹਾ, ਇੱਕ ਕੜਛੀ ਕੁ ਘਿਓ ਹੈਗੀ। ਆਪਾਂ ਬਾਹਲਾ ਇਹਦੇ ਵਿੱਚ ਘਿਓ ਨਹੀਂ ਪਾਉਂਦੇ, ਕਿਉਂਕਿ ਘਿਓ ਨਾ ਮਾਵੇ ਵਿੱਚ ਹੀ ਬਹੁਤ ਨਿਕਲ ਜਾਂਦਾ। ਆਪਾਂ ਥੋੜ੍ਹਾ ਜਿਹਾ ਇਹਨੂੰ ਬਸ ਭੁੰਨਾਂਗੇ ਜੀ ਬੇਸਣ ਨੂੰ। ਆਪਾਂ ਸੁੱਕ ਪੁੱਕਾ ਜੀ ਭੁੰਨਾਂਗੇ ਜੀ, ਆਪਾਂ ਬਾਹਲਾ ਇਹਦੇ ਵਿੱਚ ਘਿਓ ਨਹੀਂ ਪਾਉਂਦੇ ਹੈਗੇ, ਕਿਉਂਕਿ ਜਦੋਂ ਆਪਾਂ ਫਿਰ ਇਹਦੇ ਵਿੱਚ ਜ਼ਿਆਦਾ ਘਿਓ ਪਾ ਦਈਏ ਨਾ, ਕੁਛ ਘਿਓ ਉਹਦੇ ਵਿੱਚੋਂ ਨਿਕਲ ਜਾਂਦਾ, ਫਿਰ ਘਿਓ ਬਹੁਤ ਇਕੱਠਾ ਹੋ ਜਾਂਦਾ। ਆਪਾਂ ਜਿਹੜੀਆਂ ਇਹ ਬੇਸਣ ਦੀਆਂ ਡਲੀਆਂ ਜਿਹੀਆਂ ਵੱਜ ਗਈਆਂ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਚਮਚੇ ਦੀ ਮਦਦ ਨਾਲ ਆਪਾਂ ਬਿਲਕੁਲ ਇਹਨੂੰ ਪ੍ਰੈਸ ਕਰ ਦਾਂਗੇ, ਬਿਲਕੁਲ ਵੀ ਕੋਈ ਵੀ ਡਲੀ ਜੀ ਵਿੱਚ ਹੋਣੀ ਨਹੀਂ ਚਾਹੀਦੀ। ਲਓ ਜੀ, ਹੁਣ ਆਪਾਂ ਸਾਰਾ ਵਿੱਚ ਇਹਦੇ ਵਿੱਚ ਪਾ ਦਿੰਦੇ ਹਾਂ khurchan. ਬੇਸਣ ਆਪਣਾ ਅੱਧਾ ਭੁੰਨਿਆ ਜਿਹਾ ਹੋ ਗਿਆ, ਬਸ ਆਪਾਂ ਇਹਦੇ ਵਿੱਚ ਭੁੱਜ ਜੂਗਾ। ਆਪਾਂ ਇਹ ਥੋੜ੍ਹਾ ਜਿਹਾ ਕਾੜਾ ਜਿਹਾ ਹੋ ਗਿਆ ਜੀ, ਫਰਿੱਜ ਦੇ ਵਿੱਚ ਪਿਆ ਸੀ, ਤੇ ਜਿਵੇਂ ਜਿਵੇਂ ਇਹ ਗਰਮ ਹੋਊਗਾ ਬਿਲਕੁਲ ਸੌਫਟ ਜਿਹਾ ਹੋ ਜਾਊਗਾ।
ਦੇਖੋ, ਚੰਗੀ ਤਰ੍ਹਾਂ ਗਰਮ ਹੋਣ ਦੇ ਨਾਲ ਨਾਲ ਇਹ ਚੰਗੀ ਤਰ੍ਹਾਂ ਨਾ ਮਿਕਸ ਹੋ ਗਿਆ ਤੇ ਇਹਦੇ ਵਿੱਚ ਜਿਹੜਾ ਘਿਓ ਸੀਗਾ ਉਹ ਵੀ ਨਿਕਲਣਾ ਸ਼ੁਰੂ ਹੋ ਗਿਆ। ਜੋ ਕਿੰਨਾ ਆਪਣਾ ਡਰਾਈ ਡਰਾਈ ਸੀ ਤੇ ਹੁਣ ਕਿੰਨਾ ਜ਼ਿਆਦਾ ਇਹ ਘਿਓ ਨਿਕਲਣ ਦੇ ਨਾਲ ਨਾ ਮੈਲਟ ਹੋ ਗਿਆ ਘਿਓ ਵੀ ਇਹਦੇ ਵਿੱਚ ਚੰਗੀ ਤਰ੍ਹਾਂ। ਲਓ ਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਸਾਰਾ ਤੇ ਜਿਹੜਾ ਬੇਸਨ ਸੀ ਥੋੜ੍ਹਾ ਜਿਹਾ ਕੱਚਾ, ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨਿਆ ਗਿਆ ਬੇਸਨ ਵੀ ਆਪਣਾ। ਬੇਸਨ ਦੀ ਵੀ ਖੁਸ਼ਬੂ ਆਉਣ ਲੱਗ ਗਈ, ਬੇਸਨ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਚੀਨੀ ਪਾ ਦਾਂਗੇ। ਲਓ ਜੀ, ਚੀਨੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਈ ਹੈ। ਆਪਾਂ ਲੈਤਾ ਜਿਹੜਾ ਥੋੜ੍ਹਾ ਜਿਹਾ ਡਰਾਈ ਫਰੂਟ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਉੱਪਰ ਲਗਾਵਾਂਗੇ ਇਹਦੇ। ਲਓ ਜੀ, ਥੋੜ੍ਹਾ ਜਿਹਾ ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਆਪਾਂ ਉੱਤੇ ਲਗਾਉਣ ਵਾਸਤੇ ਰੱਖ ਲਿਆ। ਲਓ ਜੀ, ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਇੱਕ ਥਾਲੀ ਤੇ ਲਗਾ ਲੈਂਦੇ ਹਾਂ ਜੀ ਆਪਾਂ ਥੋੜ੍ਹਾ ਜਿਹਾ ਘਿਓ। ਲਓ ਜੀ, ਆਪਾਂ ਥੋੜ੍ਹਾ ਜਿਹਾ ਘਿਓ ਲਗਾ ਦਿੰਦੇ ਹਾਂ ਸਾਰੇ ਕਿਤੇ, ਸਾਰਾ ਚੰਗੀ ਤਰ੍ਹਾਂ ਆਪਾਂ ਇਹਦੇ ਤੇ ਪਾ ਦਿੰਦੇ ਹਾਂ ਜੀ ਇਹ ਆਪਣਾ।
ਚਮਚੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਐਂ ਚੰਗੀ ਤਰ੍ਹਾਂ ਚੌਰਸ ਬਣਾ ਕੇ ਸੈੱਟ ਕਰ ਦਿੰਦੇ ਹਾਂ। ਜੇ ਚਾਹੀਏ ਤਾਂ ਆਪਾਂ ਇਹਦੇ ਲੱਡੂ ਵੀ ਬਣਾ ਸਕਦੇ ਹਾਂ ਜੀ, ਨਹੀਂ ਤਾਂ ਫਿਰ ਇਹਦੇ ਆਪਾਂ ਪੀਸ ਵੀ ਕੱਟ ਸਕਦੇ ਹਾਂ। ਲਓ ਜੀ, ਥੋੜ੍ਹੇ ਜਿਹੇ ਆਪਾਂ ਇਹਦੇ ਉੱਤੇ ਕਾਜੂ ਬਦਾਮਾਂ ਦੀ ਕਤਰਿੰਗ ਪਾ ਦਿੰਦੇ ਹਾਂ। ਚੰਗੀ ਤਰ੍ਹਾਂ ਇਹਨੂੰ ਥੋੜ੍ਹਾ ਥੋੜ੍ਹਾ ਪ੍ਰੈਸ ਕਰ ਦਿੰਦੇ ਹਾਂ ਚਮਚੇ ਨਾਲ ਹੀ, ਤਾਂ ਜੋ ਚੰਗੀ ਤਰ੍ਹਾਂ ਹੀ ਵਿੱਚ ਲੱਗ ਜਾਣ ਇਹਦੇ। ਲਓ ਜੀ, ਅੱਧੇ ਘੰਟੇ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ ਤਾਂ ਜੋ ਇਹ ਜੰਮ ਜੇ। ਜਦੋਂ ਜੰਮ ਗਈ ਫਿਰ ਆਪਾਂ ਇਹਦੇ ਪੀਸ ਕੱਟ ਕੇ ਦਿਖਾਵਾਂਗੇ ਜੀ ਤੁਹਾਨੂੰ। ਲਓ ਜੀ, ਅੱਧਾ ਘੰਟਾ ਹੋ ਗਿਆ, ਅੱਧੇ ਘੰਟੇ ਵਿੱਚ ਹੀ ਬਰਫੀ ਬਿਲਕੁਲ ਸੈੱਟ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਪੀਸ ਕੱਟ ਲੈਂਦੇ ਹੈਗੇ। ਦੇਖੋ ਤੁਸੀਂ ਕਿੰਨੀ ਵਧੀਆ ਬਰਫੀ ਬਣ ਕੇ ਹੋ ਗਈ ਜੀ ਤਿਆਰ ਇਹ ਆਪਣੀ। ਤੇ ਆਪਾਂ ਇਹਦੇ ਵਿੱਚ ਬੇਸਣ ਪਾਇਆ ਸੀ, ਜੇ ਬੇਸਣ ਦੀ ਬਰਫੀ ਇਹ ਬਣ ਕੇ ਤਿਆਰ ਹੋ ਗਈ ਹੈ ਤੇ ਜਿਹੜੀ ਕਿ ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡਾ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.